ਖਰੀਦ ਸ਼ੁਰੂ ਹੋਈ ਹੈ, ਇਹਦੇ ਵਾਸਤੇ ਮੈਂ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਜਿਹੜੇ ਪੁਖਤਾ ਪ੍ਰਬੰਧ ਕਰਕੇ ਜਿਹੜੀ ਕਿ ਖਰੀਦ ਦੀ ਸ਼ੁਰੂਆਤ ਕੀਤੀ ਗਈ ਹੈ। ਅੱਜ ਸਾਡੇ ਮੰਤਰੀ ਸਾਹਿਬ ਕਟਾਰੂਚੱਕ ਜੀ, ਜਿਹੜੇ ਕਿ ਬੰਗਿਆਂ ਵਿਖੇ ਵੀ ਆਏ ਸੀਗੇ ਔਰ ਉੱਥੇ ਉਹ ਖਰੀਦ ਦੀ ਸ਼ੁਰੂਆਤ ਕਰਕੇ ਗਏ ਹੈ। ਕੁਝ ਪਿੰਡਾਂ ਦੇ ਵਿੱਚ ਸਾਡਾ ਪ੍ਰੋਗਰਾਮ ਸੀ, ਇਸ ਕਰਕੇ ਥੋੜ੍ਹੇ ਅਸੀਂ ਲੇਟ ਹੋ ਗਏ, ਨਹੀਂ ਸਵੇਰੇ ਆਉਣਾ ਸੀਗਾ। ਔਰ ਮੇਰੇ ਨਾਲ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਔਰ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਔਰ ਸਾਰੇ ਐਮਸੀ ਸਾਹਿਬਾਨ ਜਿਹੜੇ ਕਿ ਇੱਥੇ ਖਰੀਦ ਦੀ ਸ਼ੁਰੂਆਤ ਕਰਨ ਵਾਸਤੇ ਇੱਥੇ ਪਹੁੰਚੇ ਹੈ। ਔਰ ਬਹੁਤ ਵਧੀਆ ਸਰਕਾਰ ਨੇ ਪ੍ਰਬੰਧ ਕੀਤੇ ਹੋਏ ਹੈ, ਪੁਖਤਾ ਪ੍ਰਬੰਧ ਹੈ, ਕਿਸੇ ਵੀ ਚੀਜ਼ ਦੀ ਕੋਈ ਵੀ ਪਰੇਸ਼ਾਨੀ ਨਹੀਂ ਹੈ। ਔਰ ਜੇਕਰ ਕਿਸੇ ਵੀ ਕਿਸਾਨ ਵੀਰ ਨੂੰ ਜਾਂ ਕਿਸੇ ਵੀ ਮੇਰੇ ਭਰਾ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਮੈਂ ਹਮੇਸ਼ਾ ਉਹਨਾਂ ਦੇ ਲਈ ਤਤਪਰ ਹਾਜ਼ਰ ਹਾਂ।
ਇਹਨਾਂ ਨੂੰ ਵਧਾਈ ਦਿੰਦਾ ਕਿ ਇਸ ਵਾਰ ਜਿਹੜਾ ਮੌਸਮ ਨੇ ਥੋੜ੍ਹਾ ਸਾਥ ਦਿੱਤਾ ਉਹਨਾਂ ਦਾ, ਤੇ ਇਸ ਕਰਕੇ ਮੈਨੂੰ ਉਮੀਦ ਹੈ ਕਿ ਫਸਲ ਵਧੀਆ ਵੀ ਆਊਗੀ ਤੇ ਸੁੱਕੀ, ਤੇ ਮਹਿਕਮੇ ਨੂੰ ਵੀ ਕੋਈ ਦਿੱਕਤ ਨਹੀਂ, ਜ਼ਿਮੀਂਦਾਰ ਭਰਾਵਾਂ ਨੂੰ ਕੋਈ ਦਿੱਕਤ ਨਹੀਂ ਆਵੇਗੀ। ਬਾਕੀ ਫਿਰ ਵੀ ਜੇ ਕੋਈ ਦਿੱਕਤ ਆਉਂਦੀ ਹੈ, ਮੇਰੇ ਤੱਕ ਜਾਂ ਐਮਐਲਏ ਸਾਹਿਬ ਖੜ੍ਹੇ ਆ, ਇਹਨਾਂ ਤੱਕ ਅਪਰੋਚ ਕਰ ਸਕਦੇ। ਵਧੀਆ ਜੀ ਸਾਰੇ। ਅੱਜ ਵੀ ਸੈਕਟਰੀ ਸਾਹਿਬ ਨਾਲ ਗੱਲ ਹੋਈ ਮੇਰੀ ਸਵੇਰੇ ਤੇ ਆਪਾਂ ਅੱਜ ਵੀ ਰੀਚੈਕ ਕੀਤਾ ਥੋੜ੍ਹਾ, ਸਾਰੇ ਪ੍ਰਬੰਧ ਵਧੀਆ ਨੇ, ਕੋਈ ਕਮੀ ਨਹੀਂ ਹੈ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਵੀ ਕਿਸਾਨ ਭਾਈਚਾਰਾ ਸਾਰਾ ਬਹੁਤ ਖੁਸ਼ ਹੈ। ਅੱਜ ਪਹਿਲੇ ਦਿਨ ਹੀ ਖਰੀਦ ਸ਼ੁਰੂ ਹੋ ਗਈ ਹੈ। ਸਾਡੇ ਸਤਿਕਾਰਯੋਗ ਐਮਐਲਏ ਸਾਹਿਬ, ਸਾਨੂੰ ਇੱਕ ਕੱਲ੍ਹ ਮੰਡੀ ਵਿੱਚ ਬਹੁਤ ਬੜੀ ਦਿੱਕਤ ਆ ਗਈ ਸੀ ਤੇ ਅਸੀਂ ਇਹਨਾਂ ਨੂੰ ਉਸੇ ਵੇਲੇ ਜਾ ਫੋਨ ਕੀਤਾ ਤੇ ਇਹਨਾਂ ਨੇ ਸਾਡਾ ਉਸੇ ਵੇਲੇ ਹੱਲ ਕਰ ਦਿੱਤਾ। ਸਾਡੀ ਐਫਸੀਆਈ ਨੂੰ ਪਰਚੇਜ ਪਈ ਤੀ ਮੰਡੀ ਦੀ, ਇਹਨਾਂ ਨੇ ਕੈਂਸਲ ਕਰਾਤੀ ਉਸੇ ਵੇਲੇ। ਇਸ ਲਈ ਮੈਂ ਇਹਨਾਂ ਦਾ ਬਹੁਤ ਹੀ ਸ਼ੁਕਰੀਆ ਅਦਾ ਕਰਨਾ ਚਾਹੁੰਦਾ। ਧੰਨਵਾਦ।